ਵਨ।
ਜਿੰਨਾ ਚਿਰ ਜੋਤ ਦੇ ਜੋਤ ਦੇ ਜਿੰਦਾਬਾਦ ਜੋਤ ਦੇ।
ਵਨ।
ਜਿੰਨਾ ਚਿਰ ਜੋਤ ਦੇ ਤੇ ਜੋਬਨ ਦੇ ਵਿੱਚ ਲੜਾਈ ਨਾ ਨਾ ਪਈ, ਓਨਾ ਚਿਰ ਇਹਨੇ ਬਾਹਰ ਨਹੀਂ ਗਾ ਜਾਣਾ। ਇਹ ਆ ਵੀ ਬਾਹਰ ਚਲ ਗਿਆ ਨਾ, ਫੇਰ ਕਰਾ।
ਨੀਂਦ ਨਹੀਂ ਹੈਗੀ ਤੇਰੀ ਬਹੂ?
ਫੇਰ ਕਰਾ ਤੂੰ। ਇਹ ਚੀ ਚੂ ਕਹਿੰਦਾ ਕਹਿੰਦਾ ਮੇਰਾ ਹੱਥ ਨਹੀਂ ਰੁਕਣ ਡਿਆ ਜੀ। ਕਿੱਦਾਂ ਚੀ ਚੂ ਚੀ ਚੂ ਲਾਇਆ, ਸਵੇਰ ਦਾ ਨੌਂ ਵਜੇ ਦੇ ਆਏ।
ਵਨ।
ਜਿੰਨਾ ਚਿਰ ਜੋਤ ਦੇ ਤੇ ਜੋਬਨ ਦੇ ਨਾਲ ਵਿੱਚ ਦਾ
ਵਨ।
ਜਿੰਨਾ ਚਿਰ ਜੋਬਨ ਦੇ ਤੇ ਜੋਤ
ਉਹ ਤੇਰਾ ਭਲਾ ਹੋ ਜੇ।
ਮਾਮਾ ਨੂੰ ਵੱਧ ਗਿਆ ਤੂੰ ਤੇ।
ਓਏ ਐਸੇ ਐਸੇ ਨਾ ਉਹ ਮੈਨੂੰ ਸਾਰਾ ਕੁਝ ਇੱਥੇ ਮੇਰੇ ਮੂੰਹ ਚੋਂ ਨਿਕਲ ਡਿਆ।
ਤੂੰ ਸਿਰਫ ਇਹ ਗੱਲ ਕਹਿਣੀ ਆ, ਤੂੰ ਕਹਿਣਾ ਵਾ। ਟੂ ਵਨ।
ਉਹ ਜਿੰਨਾ ਚਿਰ ਜੋਬਨ ਦੇ ਤੇ ਜੋਤ ਵਿੱਚ ਲੜਾਈ ਨਾ ਨਾ ਪਈ।
ਮਾਮਾ
ਉਹ ਬਹਿ ਗਿਆ, ਨਹੀਂ ਗਏ ਜੋ ਗਿਆ ਉਹ ਪੈਂਦਾ ਈ।
ਟੱਪ ਗਿਆ ਓਏ।
ਜਿੰਨਾ ਚਿਰ ਇਹ ਦੋਵਾਂ ਜੀਆਂ ਦੇ ਵਿੱਚ ਲੜਾਈ ਨਾ ਨਾ ਪਾਈ।
ਨਹੀਂ ਸਹੀ ਹੈ ਹੁਣ।
ਤੂੰ ਜੋਬਨ ਤੇ ਜੋਤ ਕਹਿਣਾ, ਪਤਾ ਤਾਂ ਲੱਗੂਗਾ ਟ੍ਰੇਲਰ ਤੇ ਵੀ ਕੌਣ ਵਾ।
ਚੱਲ।
ਟੂ ਵਨ।
ਜਿੰਨਾ ਚਿਰ ਜੋਬਨ ਤੇ ਤੇ ਜੋਤ ਵਿੱਚ ਲੜਾਈ ਨਾ ਨਾ ਪਈ।
ਮਾਮਾ, ਉਹ ਭਾਈ ਮਾਰੋ ਮੁਝੇ ਮਾਰੋ, ਉਹ ਭਾਈ ਮਾਰੋ।
ਕਹਿ ਨਹੀਂ ਰਿਹਾ ਨਾ ਭਾਈ ਮਾਰੋ ਮੁਝੇ। ਮੈਂ ਇੱਕ ਵਾਰੀ ਫੇਰ-
ਵਨ।
ਜੋਬਨ ਤੇ ਜੋਤ ਵਿੱਚ ਜਿੰਨਾ ਚਿਰ ਲੜਾਈ ਨਾ ਨਾ ਪਈ। ਚਲੋ।
ਵਨ।
ਜਿੰਨਾ ਚਿਰ ਜੋਬਨ ਤੇ ਜੋਤ ਵਿੱਚ ਲੜਾਈ ਨਾ ਨਾ ਪਈ, ਓਨਾ ਚਿਰ ਇਹਨੇ ਬਾਹਰ ਨਹੀਂ ਗਾ ਜਾਣਾ।
ਟੂ ਵਨ।
ਐਦਾਂ ਕਰਨਾ ਵਾ, ਇਹਨਾਂ ਦੋਵਾਂ ਵਿੱਚ ਨਾ ਵੇਖ ਪਾਉਣਾ।
ਹੋਰ ਕੀ ਹੋਇਆ ਮਾਮਾ ਨੱਚੋ ਮੈਨੂੰ।
ਵਨ।
ਐਦਾਂ ਕਰਨਾ ਵਾ, ਇਹਨਾਂ ਦੋਵਾਂ ਵਿੱਚ ਨਾ ਲੜਾਈ ਪਾਉਣਾ ਵਾ। ਤੇ ਚੱਲ ਇਹ ਆ ਵੀ ਇਹ ਬਾਹਰ ਚਲ ਗਿਆ ਨਾ ਤੇ ਮੇਰੇ ਛੇਤੀ ਕਾਬੂ ਆ ਜਾਣਾ। ਚੱਲ ਸਾਰਾ ਕੁਝ ਮੇਰੇ ਤੇ ਹੱਲੇ ਵੱਲ ਲਿਆ।
ਉਹ ਲਵਲੀ ਕੀ ਹੋ ਗਿਆ? ਉਹ ਬੱਲੇ ਲਵਲੀ,
ਇਹਨੂੰ ਲੱਗਾ ਇਹਨੂੰ ਲੱਗਾ ਵੀ ਡਾਇਲੌਗ ਬੋਲਦਾ ਵਾ, ਚੱਲ
ਮਾਤਾ
ਬੋਲਿਆ ਨੀ।
ਸਾਰਾ ਕੁਝ ਮੇਰੇ ਦੇ ਹਾਲੇ ਵਾਲੇ ਹੋ ਜਾਊਗਾ।
ਬੱਲੇ ਲਵਲੀ ਬੱਲੇ ਓਏ, ਉਹ ਬੱਲੇ ਓਏ, ਬੱਲਾ ਬੱਲੇ।
ਚੱਲ ਯਾਰ ਚੱਲ, ਕੁੜੀ ਨੇ ਆਏ ਨਾ ਸਕੂਲੋਂ। ਕਹਿ ਬਖਸ਼ੋ ਭੁੱਲਾਂ ਮੇਰੀਆਂ। ਰਸਤੇ ਤੱਕ ਤੇ ਪਹੁੰਚੇ, ਉਹ ਰਸਤੇ ਤੱਕ ਤੇ ਪਹੁੰਚੇ ਨਹੀਂ ਜਾਣ ਡਿਆ।
ਟੂ ਵਨ।
ਇੱਕ ਵਾਰੀ ਇਹ ਬਾਹਰ ਚਲ ਗਿਆ ਨਾ, ਉਹ ਖੁੱਲੀ ਉਹ ਖੁੱਲੀ
ਉਹ ਮਾਮਾ ਮੈਨੂੰ ਵੱਧ ਗਿਆ ਤੂੰ ਕੀ ਹੋ ਗਿਆ?
ਬਾਹਰ ਨਹੀਂ ਗਿਆ ਅੱਜ ਨਹੀਂ ਜੀ।
ਵਨ।
ਉਹ ਚੱਲ ਕਿਸੇ ਤਰੀਕੇ ਨਾਲ ਨਾ ਇਹਨਾਂ ਦੋਵਾਂ ਚ ਵੇਖ ਪਾਉਣਾ।
ਤੂੰ ਇਹ ਗੱਲ ਕਹਿ ਦੇ ਵੀ ਜਦੋਂ ਇਹ ਬਾਹਰ ਚਲ ਗਿਆ ਨਾ ਫੇਰ ਇਹਨੇ। ਟੂ ਵਨ। ਘਰੋਂ ਆ ਗਿਆ
ਲੈ ਇੱਧਰ ਬੈਠੀ ਫੋਨ ਕਰੀ ਜਾਂਦੀ। ਚੱਲ।
Two one.
ਉਹ ਚੱਲ ਜਦੋਂ ਇਹ ਬਾਹਰ ਚਲ ਗਿਆ ਨਾ, ਫੇਰ ਮੇਰੇ ਕਾਬੂ ਆ ਜਾਣਾ ਵਾ। ਕਿਸੇ ਤਰੀਕੇ ਨਾਲ ਨਾ ਇਹਨਾਂ ਦੋਵਾਂ ਵਿੱਚ ਫਿੱਕ ਪਾਉਣਾ ਵਾ। ਟੂ ਵਨ।
ਤੇ ਮੰਮੀ ਡੇ ਹੀ ਦੱਸਣ ਵੀ ਅਸੀਂ ਆਉਣਾ ਵਾ ਥੋੜੇ ਟਾਈਮ ਤੱਕ, ਤੇ ਮੈਂ ਕਿਹਾ ਚੱਲ ਤੁਸੀਂ ਸਫਾਈ ਦਾ ਕਰਨ ਡੇ ਜੇ ਤੇ ਮੈਂ ਰਸੋਈ ਦਾ ਕਰ
ਠੀਕ ਆ। ਅੱਛਾ।
ਕੀ ਹੈ?
ਆਉਂ ਕੋ ਕਰਨ ਡੇ ਸੀ।
Three two one.
ਬਣੀ ਆ।
ਹਾਂਜੀ, ਕਿਹੜੀ ਭਲਾ?
ਪਿੰਡ ਆਖਣ ਦੇ ਕੰਮ ਬਣ ਗਿਆ ਵੀਰ ਜੀ ਦਾ।
ਹਾਂਜੀ ਹਾਂਜੀ, ਵੀਰ ਜੀ ਦਾ ਕੰਮ ਬਣ ਵਧਾਈ ਬਣੀ।
ਦੋ ਇੱਕ।
ਵੀਰ ਜੀ ਦੀ ਵਧਾਈ ਬਾਰੇ। ਹਾਂਜੀ ਦੀਦੀ, ਉਹ ਕੰਮ ਬਣਿਆ।
ਹੱਥ ਚੁੱਕੀ ਦੋ ਦੋ ਇੱਕ।
ਵੀਰ ਜੀ ਦੇ ਕੰਮ ਬਾਰੇ।
ਹਾਂਜੀ ਹਾਂਜੀ ਦੀਦੀ, ਵੀਰ ਜੀ ਦਾ ਕੰਮ ਬਣ ਗਿਆ ਵਾ।
ਕਰਨ ਦੀ ਹਨਾ, ਏਦਾਂ ਚੰਗੇ ਨਹੀਂ ਲੱਗੀਦਾ, ਤੇ ਅੱਗੇ ਰਲ ਮਿਲ ਕੇ ਜਿੱਦਾਂ ਤੁਸੀਂ ਹੁਣ ਥੋੜਾ ਆਹ ਕੰਮ ਕਰ ਲਓ, ਮੈਂ ਇੱਧਰ ਕਰ ਲੈਣੀ ਆ, ਤਾਂ ਆਪੇ ਰਲ ਮਿਲ ਕੇ ਕੰਮ ਹੋ ਜਾਂਦਾ ਰਲ ਮਿਲ ਕੇ।
ਹਾਂਜੀ।
ਦੋ ਇੱਕ।
ਆਪੇ ਘਰ ਦੇ ਵਿੱਚ ਕੋਈ ਗੱਲ ਨਹੀਂ ਹੁੰਦੀ ਹੈ ਨਾ।
ਹਾਂਜੀ ਦੀਦੀ, ਮੰਮੀ ਵੀ ਇਹੀ ਚੀਜ਼ ਸਮਝਾਉਂਦੇ ਸੀ ਵੀ।
ਚਲੋ ਠੀਕ ਹੈ, ਠੀਕ ਹੈ ਭਾਜੀ, ਠੀਕ ਹੈ। ਤਿਆਰੀਆਂ?
ਹੂੰ।
ਹੂੰ
ਬੋਲਦੇ ਨਹੀਂ।
ਹੂੰ ਇੱਕ
ਦੀਪ।
ਹਾਂਜੀ।
ਹੋ ਗਏ ਤਿਆਰ?
ਹਾਂ, ਚੱਲ ਠੀਕ ਹੈ ਪੁੱਤ, ਹੈਂ। Okay okay bye.
Daljit.
ਹਾਂਜੀ ਰੈਡੀ।
ਹੋ ਗਿਆ ਤਿਆਰ?
ਹਾਂਜੀ ਹਾਂਜੀ, ਤਿਆਰ ਆ, ਹੋ ਗਏ ਤਿਆਰ।
ਦੋ ਇੱਕ।
ਜਿੰਨਾ ਚਿਰ ਜੋਤ ਦੇ ਜੋਤ ਦੇ ਜਿੰਦਾਬਾਦ ਜੋਤ ਦੇ।
ਇੱਕ।
ਜਿੰਨਾ ਚਿਰ ਜੋਤ ਦੇ ਤੇ ਜੋਬਨ ਦੇ ਵਿੱਚ ਲੜਾਈ ਨਾ ਨਾ ਪਈ, ਓਨਾ ਚਿਰ ਇਹਨੇ ਬਾਹਰ ਨਹੀਂ ਗਾ ਜਾਣਾ। ਇਹ ਆ ਵੀ ਬਾਹਰ ਚਲ ਗਿਆ ਨਾ, ਫੇਰ ਕਰਾ।
ਨੀਂਦ ਨਹੀਂ ਹੈਗੀ ਤੇਰੀ ਬਹੂ ਦੀ।
ਫੇਰ ਕਰਾ ਤੂੰ। ਇਹ ਚੀ ਚੂ ਕਹਿੰਦਾ ਕਹਿੰਦਾ ਮੇਰਾ ਹਾਸਾ ਨਹੀਂ ਰੁਕਣ ਡਿਆ ਜੀ। ਕਿੱਦਾਂ ਚੀ ਚੂ ਚੀ ਚੂ ਲਾਇਆ, ਸਵੇਰ ਦਾ ਨੌਂ ਵਜੇ ਦੇ ਆਏ।
ਇੱਕ।
ਜਿੰਨਾ ਚਿਰ ਜੋਤ ਦੇ ਤੇ ਜੋਬਨ ਦੇ ਨਾਲ ਵਿੱਚ ਦਾ
ਇੱਕ।
ਜਿੰਨਾ ਚਿਰ ਜੋਬਨ ਦੇ ਤੇ ਜੋਤ
ਉਹ ਤੇਰਾ ਭਲਾ ਹੋ ਜੇ।
ਤੇਰਾ ਮਮਾ ਨੂੰ ਵੱਧ ਗਿਆ ਤੂੰ ਤੇ।
ਤੂੰ ਸਿਰਫ ਇਹ ਗੱਲ ਕਹਿਣੀ ਆ,
ਓਏ ਐਸੇ ਐਸੇ ਨਾ ਉਹ ਮੈਨੂੰ ਸਾਰਾ ਕੁਝ ਇੱਥੇ ਮੇਰੇ ਮੂੰਹ ਚੋਂ ਨਿਕਲ ਡਿਆ।
ਤੂੰ ਕਹਿਣਾ ਵਾ। ਦੋ ਇੱਕ।
ਉਹ ਜਿੰਨਾ ਚਿਰ ਜੋਬਨ ਦੇ ਤੇ ਜੋਤ ਦੇ ਵਿੱਚ ਲੜਾਈ ਨਾ ਨਾ ਪਈ।
ਮਾਮਾ
ਉਹ ਬਹਿ ਗਿਆ ਨਹੀਂ ਗਏ ਜੋ ਗਿਆ ਉਹ ਪੈਂਦਾ।
ਟੱਪ ਗਿਆ ਓਏ।
ਜਿੰਨਾ ਚਿਰ ਇਹ ਦੋਵਾਂ ਜੀਆਂ ਦੇ ਵਿੱਚ ਲੜਾਈ ਨਾ ਨਾ ਪਾਈ।
ਨਹੀਂ ਸਹੀ ਹੈ ਹੁਣ।
ਤੂੰ ਜੋਬਨ ਤੇ ਜੋਤ ਕਹਿਣਾ, ਪਤਾ ਤਾਂ ਲੱਗੂਗਾ ਟ੍ਰੇਲਰ 'ਤੇ ਵੀ ਕੌਣ ਵਾ।
ਚੱਲ।
ਦੋ ਇੱਕ।
ਜਿੰਨਾ ਚਿਰ ਜੋਬਨ ਦੇ ਤੇ ਜੋਤ ਵਿੱਚ ਲੜਾਈ ਨਾ ਨਾ ਪਈ।
ਮਾਮਾ, ਉਹ ਭਾਈ ਮਾਰੋ ਮੁਝੇ ਮਾਰੋ, ਉਹ ਭਾਈ ਮਾਰੋ।
ਕਹਿ ਨਹੀਂ ਰਿਹਾ ਨਾ ਭਾਈ ਮਾਰੂ ਮੁਝੇ। ਮੈਂ ਇੱਕ ਵਾਰੀ ਫੇਰ-
ਇੱਕ।
ਜੋਬਨ ਤੇ ਜੋਤ ਵਿੱਚ ਜਿੰਨਾ ਚਿਰ ਲੜਾਈ ਨਾ ਨਾ ਪਈ। ਚਲੋ।
ਇੱਕ।
ਜਿੰਨਾ ਚਿਰ ਜੋਬਨ ਤੇ ਜੋਤ ਵਿੱਚ ਲੜਾਈ ਨਾ ਨਾ ਪਈ, ਓਨਾ ਚਿਰ ਇਹਨੇ ਬਾਹਰ ਨਹੀਂ ਗਾ ਜਾਣਾ।
ਦੋ ਇੱਕ।
ਐਦਾਂ ਕਰਨਾ ਵਾ, ਇਹਨਾਂ ਦੋਵਾਂ ਵਿੱਚ ਨਾ ਵੇਖ ਪਾਉਣਾ।
ਹੋਰ ਕੀ ਹੋਇਆ ਮੋਹਨ ਜਮਨ?
ਇੱਕ।
ਐਦਾਂ ਕਰਨਾ ਵਾ, ਇਹਨਾਂ ਦੋਵਾਂ ਵਿੱਚ ਨਾ ਲੜਾਈ ਪਾਉਣਾ ਵਾ। ਤੇ ਚੱਲ ਇਹ ਆ ਵੀ ਇਹ ਬਾਹਰ ਚਲ ਗਿਆ ਨਾ ਤੇ ਮੇਰੇ ਛੇਤੀ ਕਾਬੂ ਆ ਜਾਣਾ। ਚੱਲ ਸਾਰਾ ਕੁਝ ਮੇਰੇ ਤੇ ਹੱਲੇ ਵਾਲੇ
ਉਹ ਲਵਲੀ, ਕੀ ਹੋ ਗਿਆ? ਉਹ ਬੱਲੇ ਲਵਲੀ,
ਇਹਨੂੰ ਲੱਗਾ ਇਹਨੂੰ ਲੱਗਾ ਵੀ ਡਾਇਲੌਗ ਬਦਲਦਾ ਵਾ, ਕਹਿ
ਮਾਤਾ
ਬੋਲਿਆ ਨੀ।
ਸਾਰਾ ਕੁਝ ਮੇਰੇ ਦੇ ਹਾਲੇ ਵਾਲੇ ਹੋ ਜਾਊਗਾ।
ਬੱਲੇ ਲਵਲੀ ਬੱਲੇ ਓਏ, ਉਹ ਬੱਲੇ ਓਏ, ਬੱਲਾ ਬੱਲੇ।
ਚੱਲ ਯਾਰ ਚੱਲ, ਕੁੜੀ ਨੇ ਆਏ ਨਾ ਸਕੂਲੋਂ। ਕਹਿ ਬਖਸ਼ੋ ਭੁੱਲਾਂ ਮੇਰੀਆਂ, ਰਸਤੇ ਤੱਕ ਤੇ ਪਹੁੰਚੇ।
ਉਹ ਰਸਤੇ ਤੱਕ ਤੇ ਪਹੁੰਚੇ ਨਹੀਂ ਜਾਣ ਡਿਆ।
two one.
ਇੱਕ ਵਾਰੀ ਇਹ ਬਾਹਰ ਚਲ ਗਿਆ ਨਾ, ਉਹ ਖੁੱਲੀ ਉਹ ਖੁੱਲੀ
ਮੈਨੂੰ ਵੱਧ ਗਿਆ, ਤੂੰ ਕੀ ਹੋ ਗਿਆ?
ਬਾਹਰ ਨਹੀਂ ਗਿਆ ਅੱਜ ਨਹੀਂ ਜੀ।
one.
ਉਹ ਚੱਲ ਕਿਸੇ ਤਰੀਕੇ ਨਾਲ ਨਾ ਇਹਨਾਂ ਦੋਵਾਂ ਚ ਵੇਖ ਪਾਉਂਦਾ।
ਤੂੰ ਇਹ ਗੱਲ ਕਹਿ ਦੇ ਵੀ ਜਦੋਂ ਇਹ ਬਾਹਰ ਚਲ ਗਿਆ ਨਾ ਫੇਰ ਇਹਨੇ। two one. ਪਰੋਂ ਆ ਗਿਆ।
ਲੈ ਇੱਧਰ ਬੈਠੀ ਫੋਨ ਕਰੀ ਜਾਂਦੀ। ਚੱਲ।
two one.
ਉਹ ਚੱਲ ਜਦੋਂ ਇਹ ਬਾਹਰ ਚਲ ਗਿਆ ਨਾ ਫੇਰ ਮੇਰੇ ਕਾਬੂ ਆ ਜਾਣਾ ਵਾ। ਕਿਸੇ ਤਰੀਕੇ ਨਾਲ ਨਾ ਇਹਨਾਂ ਦੋਵਾਂ ਵਿੱਚ ਫਿੱਕ ਪਾਉਂਦਾ ਵਾ। two one.
ਤੇ ਮੰਮੀ ਡੇ ਹੀ ਦੱਸਣ ਵੀ ਅਸੀਂ ਆਉਣਾ ਵਾ ਥੋੜੇ ਟਾਈਮ ਤੱਕ, ਤੇ ਮੈਂ ਕਿਹਾ ਚੱਲ ਤੁਸੀਂ ਸਫਾਈ ਦਾ ਕਰਨ ਡੇ ਜੇ ਤੇ ਮੈਂ ਰਸੋਈ ਦਾ ਕਰ
ਠੀਕ ਆ। ਅੱਛਾ।
ਕੀ ਹੈ?
ਆਉਂ ਕੋ ਕਰਨ ਡੇ ਸੀ।
three two one.
ਬਣੀ ਆ।
ਹਾਂਜੀ, ਕਿਹੜੀ ਭਲਾ?
ਪਿੰਡ ਆਖਣ ਦੇ ਕੰਮ ਬਣ ਗਿਆ ਵੀਰ ਜੀ ਦਾ।
ਹਾਂਜੀ ਹਾਂਜੀ, ਵੀਰ ਜੀ ਦਾ ਕੰਮ ਬਣ
ਵਧਾਈ ਬਣੀ ਵੀਰ ਜੀ ਦੀ ਵਧਾਈ ਬਾਰੇ,
two one.
ਹਾਂਜੀ ਦੀਦੀ, ਉਹ ਕੰਮ ਬਣਿਆ।
ਹੱਥ ਚੁੱਕੀ ਦੋ। two one.
ਵੀਰ ਜੀ ਦੇ ਕੰਮ ਬਾਰੇ
ਹਾਂਜੀ ਹਾਂਜੀ ਦੀਦੀ, ਵੀਰ ਜੀ ਦਾ ਕੰਮ ਬਣ ਗਿਆ ਵਾ।
ਕਰਨ ਦੀ ਹਨਾ, ਏਦਾਂ ਚੰਗੇ ਨਹੀਂ ਲੱਗੀਦਾ।
ਹਾਂਜੀ।
ਤੇ ਅੱਗੇ ਰਲ ਮਿਲ ਕੇ ਜਿੱਦਾਂ ਤੁਸੀਂ ਹੁਣ ਥੋੜਾ ਆਹ ਕੰਮ ਕਰ ਲਓ, ਮੈਂ ਇੱਧਰ ਕਰ ਲੈਣੀ ਆ, ਤਾਂ ਫਿਰ ਰਲ ਮਿਲ ਕੇ ਕੰਮ ਹੋ ਜਾਂਦਾ ਰਲ ਮਿਲ ਕੇ।
two one.
ਆਪੇ ਘਰ ਦੇ ਵਿੱਚ ਕੋਈ ਗੱਲ ਨਹੀਂ ਹੁੰਦੀ ਹੈ ਨਾ।
ਹਾਂਜੀ ਦੀਦੀ, ਮੰਮੀ ਵੀ ਇਹੀ ਚੀਜ਼ ਸਮਝਾਉਂਦੇ ਸੀ ਵੀ।
ਚਲੋ ਠੀਕ ਹੈ, ਠੀਕ ਹੈ ਭਾਜੀ, ਠੀਕ ਹੈ। ਤਿਆਰੀਆਂ?
ਹੂੰ।
ਹੂੰ
ਬੋਲਦੇ ਨਹੀਂ।
ਹੂੰ one.
ਦੀਪ, ਹੋ ਗਏ ਤਿਆਰ?
ਹਾਂਜੀ। ਹਾਂ, ਚੱਲ ਠੀਕ ਹੈ ਪੁੱਤ, ਹੈਂ। Okay okay, bye.
Daljit, ਹੋ ਗਿਆ ਤਿਆਰ?
ਹਾਂਜੀ ਡੈਡੀ। ਹਾਂਜੀ ਹਾਂਜੀ, ਤਿਆਰ ਆ। ਹੋ ਗਏ ਤਿਆਰ?